ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਣੇ ਕੋਲੇ ਜੀ ਇੱਥੇ ਜਿਹੜੀ ਪੈਲੀ ਆ, 10-11 ਕਿੱਲੇ ਥਾਂ ਜੀ। ਜਦੋਂ ਪਾਣੀ ਆਉਂਦਾ ਜੀ, ਜਿਹੜੀ ਫਸਲ ਮੌਕੇ ਤੇ, ਅਜੇ ਤੇ ਜੋ ਪਾਣੀ ਇਹ ਕੋਈ 12-13 ਸਾਲ ਹੋਇਆ ਹੈ ਵੀ ਨਹੀਂ ਇੱਥੇ ਸਾਡੇ ਪਾਣੀ ਆਇਆ। ਪਾਣੀ ਆਉਂਦਾ ਵੀ ਸੀ ਤੇ ਕੋਈ ਮਾਰ ਨਹੀਂ ਸੀ ਕਰਦਾ। ਜਿਹੜੀ ਆ ਕਰੋਪੀ ਰੱਬ ਵੱਲੋਂ ਗਿਣ ਲਓ ਜਾਂ ਪਾਣੀ ਨੇ ਕੀਤੀ ਆ, ਕਰੋਪੀ ਆ ਗਿਣਦੇ ਆ। ਜਦੋਂ ਇਹਨੇ ਕੋਈ 5-10 ਪਿੰਡਾਂ ਦਾ ਸਾਡਾ ਇੰਨਾ ਨੁਕਸਾਨ ਕੀਤਾ ਵੀ ਵਾਹੀ ਯੋਗ ਜ਼ਮੀਨ ਹੀ ਨਹੀਂ ਰਹਿਣ ਘੱਤੀ। ਕਿਤੇ 4 ਫੁੱਟ, ਕਿਤੇ 5 ਫੁੱਟ ਰੇਤਾ ਪੈ ਗਈ ਆ। ਤੇ ਇਹਨਾਂ ਪਿੰਡਾਂ ਦੇ ਵਿੱਚ ਜੇ ਅਸੀਂ ਜ਼ਿਮੀਂਦਾਰ ਕਹੀਏ ਤੇ ਜ਼ਿਮੀਂਦਾਰ ਤੇ ਤੇਲ ਬਾਲ ਹੀ ਨਹੀਂ ਸਕਦਾ, ਤੇਲ ਕੀ ਬਣਾ ਹੀ ਨਹੀਂ ਸਕਦਾ, ਸਾਡੇ ਕੋਲ ਮਸ਼ੀਨਰੀ ਨਹੀਂ ਇੰਨੀ ਹੋ ਸਕਦੀ ਜੀ। ਤੇ ਇਹ khalsaaid ਵਾਲਿਆਂ ਦੀ, ਚਲੋ ਮਹਾਰਾਜਾ ਪ੍ਰਮਾਤਮਾ ਇਹਨਾਂ ਦੇ ਵਿੱਚ ਵਸਿਆ ਤੇ ਆਣ ਕੇ ਤੇ ਸਾਡੀ ਆ ਇਹਨਾਂ ਨੇ ਸਹਿਯੋਗ ਦਿੱਤਾ ਤੇ ਜ਼ਮੀਨਾਂ ਸਾਡੀਆਂ ਬਣਾਉਣ ਡਏ ਆ। ਚਲੋ ਜੋ ਇਹ ਲੱਗੇ ਖੇਮਕਰਨ ਤੋਂ ਲੈ ਕੇ ਤੇ ਸਾਡੇ ਹਰੀਕੇ ਪੱਤਣ ਤੀਕਰ ਕੋਈ 500-400 ਕਿੱਲਾ ਜਿਹੜਾ ਇਹਨਾਂ ਜ਼ਮੀਨ ਬਣਾਈ ਆ। ਤੇ ਅਸੀਂ ਤਾਂ ਬਹੁਤ ਹੀ ਇਹਨਾਂ ਦੇ ਕਿੰਨੇ ਕੁ ਲਫ਼ਜ਼ਾਂ ਨਾਲ ਧੰਨਵਾਦ ਕਰੀਏ ਵੀ ਕਰ ਹੀ ਨਹੀਂ ਸਕਦੇ ਜਿੰਨਾ ਇਹਨਾਂ ਸਾਡਾ ਸਹਿਯੋਗ ਦਿੱਤਾ ਵਾ। ਤੇ ਇਸ ਤਰ੍ਹਾਂ ਅਗਾਂਹ ਵੀ ਕਰਦੇ ਰਹਿਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।